ਪਹਿਲਾਂ ਤਾਂ ਸ਼੍ਰੋਮਣੀ ਕਮੇਟੀ ਬਾਦਲਕੇ ਵੱਲੋਂ ਚੰਦੋਏ ਗਾਇਬ ਕਰ ਦਿੱਤੇ ਜਾਂਦੇ ਸਨ ਰੁਮਾਲੇ ਗਾਇਬ ਕਰ ਦਿੱਤੇ ਜਾਂਦੇ ਸਨ ਅਤੇ ਇਸ ਤਰ੍ਹਾਂ ਦੀਆਂ ਹੋਰ ਕਈ ਘਟਨਾਵਾਂ ਸਾਹਮਣੇ ਆਉਂਦੀਆਂ ਸਨ ਇੱਕ ਵਾਰ ਤਾਂ ਇਹਨਾਂ ਨੇ ਲੰਗਰ ਦੇ ਜਿਹੜੇ ਪ੍ਰਸ਼ਾਦੇ ਆ ਉਹ ਵੀ ਗਾਇਬ ਕਰ ਦਿੱਤੇ ਸੀ ਪਰ ਤੁਸੀਂ ਹੈਰਾਨ ਹੋਵੋਗੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪ ਸ਼੍ਰੋਮਣੀ ਕਮੇਟੀ ਦੀ ਹੀ ਪ੍ਰਿੰਟਿੰਗ ਪ੍ਰੈਸ ਦੇ ਵਿੱਚੋਂ 328 ਪਾਵਨ ਸਰੂਪ ਲਾਪਤਾ ਕਰ ਦਿੱਤੇ ਗਏ ਸ਼੍ਰੋਮਣੀ ਕਮੇਟੀ ਬਾਦਲਕੇ ਵੱਲੋਂ ਪਿਛਲੇ 5 ਸਾਲਾਂ ਤੋਂ ਸਿੱਖ ਸੰਗਤਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਪਰ ਸ਼ਰੋਮਣੀ ਕਮੇਟੀ ਵੱਲੋਂ ਹਮੇਸ਼ਾ ਇਸ ਮਾਮਲੇ ਨੂੰ ਦੱਬਣ ਦੀ ਜਿੰਨੀ ਕੋਸ਼ਿਸ਼ ਆਉ ਕੀਤੀ ਗਈ ਹੈ ਸੋ ਪਿਛਲੇ 5 ਸਾਲਾਂ ਤੋਂ ਭਾਈ ਬਲਦੇਵ ਸਿੰਘ ਜੀ ਵਡਾਲਾ ਜੋ ਸਾਬਕਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਸਿੱਖ ਸਦਭਾਵਨਾ ਦਰਬ ਦੇ ਮੁਖ ਸੇਵਾਦਾਰ ਉਹਨਾਂ ਦੇ ਵੱਲੋਂ ਮੋਰਚਾ ਲਗਾਇਆ ਹੋਇਆ ਆ ਪਰ ਸ਼ਰੋਮਣੀ ਕਮੇਟੀ ਨੇ ਦੋਸ਼ੀਆਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਉਲਟਾ ਭਾਈ ਬਲਦੇਵ ਸਿੰਘ ਵਡਾਲਾ ਦੇ ਉੱਤੇ ਹੀ ਕਈ ਤਰ੍ਹਾਂ ਦੇ ਜਿਹੜੇ ਇਲਜ਼ਾਮ ਤਰਾਸ਼ੀਆ ਸ਼ਰੋਮਣੀ ਕਮੇਟੀ ਵੱਲੋਂ ਕੀਤੀ ਗਈ ਤੇ ਜਿਹੜੇ ਗੁਰਸਿੱਖਾਂ ਨੇ ਸਨ 2020 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਸਿੱਖ ਯੂਥ ਫੈਡਰੇਸ਼ਨ ਭਿੰਡਰਾਵਾਲਾ ਜਥਾ ਸਰਬਜ਼ਾਤ ਖਾਲਸਾ ਅਤੇ ਹੋਰ ਜਥੇਬੰਦੀਆਂ ਨੇ ਸ਼ਰੋਮਣੀ ਕਮੇਟੀ ਦੇ ਦਫ਼ਤਰ ਦੇ ਸਾਹਮਣੇ ਮੋਰਚਾ ਲਗਾਇਆ ਸੀ ਸ਼ਰੋਮਣੀ ਕਮੇਟੀ ਨੇ ਉਸ ਮੋਰਚੇ ਨੂੰ ਬਦਨਾਮ ਕਰਨ ਲਈ ਤਾਰ ਪੀਟੋ ਕਰਨ ਦੇ ਲਈ ਬੜੇ ਯਤਨ ਕੀਤੇ 40 ਦਿਨ ਸੰਗਤਾਂ ਨੇ ਮੋਰਚਾ ਲਗਾਈ ਰੱਖਿਆ ਪਰ ਸ਼ਰੋਮਣੀ ਕਮੇਟੀ ਨੇ ਇੱਕ ਨਾ ਸੁਣੀ ਉਲਟਾ ਇਨਸਾਫ ਮੰਗ ਰਹੇ ਗੁਰਸਿੱਖਾਂ ਦੇ ਉੱਤੇ ਜ਼ੁਲਮ ਤਸ਼ੱਦਦ ਉਸੇ ਤਰ੍ਹਾਂ ਹੀ ਤਾਂ ਆਇਆ ਜਿਵੇਂ ਨਰੈਣੂ ਮਹੰਤ ਨੇ ਸਾਕਾ ਨਨਕਾਣਾ ਸਾਹਿਬ ਵਪਰਾਇਆ ਸੀ ਤੇ ਸਾਕਾ ਨਨਕਾਣਾ ਸਾਹਿਬ 100 ਸਾਲਾਂ ਬਾਅਦ ਸ਼ਰੋਮਣੀ ਕਮੇਟੀ ਬਾਦਲਕਿਆਂ ਦੇ ਗੁੰਡਿਆਂ ਨੇ ਦੁਬਾਰਾ ਜਿਹੜਾ ਦਫਾਦਾ ਦਿੱਤਾ ਸਨ 2020 ਦੇ ਵਿੱਚ ਕਿ ਜਿਹੜੇ ਗੁਰਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਹੋਈਆਂ ਬੇਅਦਬੀਆਂ ਅਤੇ ਲਾਪਤਾ ਪਾਵਨ ਸਰੂਪਾਂ ਦਾ ਇਨਸਾਫ ਮੰਗ ਰਹੀਆਂ ਸਨ ਸ਼ਰੋਮਣੀ ਕਮੇਟੀ ਨੇ ਉਹਨਾਂ ਗੁਰਸਿੱਖਾਂ ਨੂੰ ਡਾਂਗਾ ਦਲਵਾਰਾਂ ਦੇ ਨਾਲ ਕੁੱਟਿਆ ਵਢਿਆ ਉਹਨਾਂ ਦੀਆਂ ਦਸਤਾਰਾਂ ਲਾ ਦਿੱਤੀਆਂ ਉਹਨਾਂ ਦੇ ਜਿਹੜੇ ਕੇਸ ਆ ਉਹ ਰੋਲੇ ਉਹਨਾਂ ਦੇ ਜਿਹੜੇ ਕਕਾਰ ਆ ਉਹ ਵੀ ਖੋਲੇ ਇਥੋਂ ਤੱਕ ਕਿ ਬੀਬੀਆਂ ਦੇ ਉੱਤੇ ਵੀ ਬੇਤਹਾਸ਼ਾ ਜਿਹੜਾ ਜ਼ੁਲਮ ਤਸ਼ੱਦਦ ਕੀਤਾ ਅਤੇ ਸ਼ਰਮਣੀ ਕਮੇਟੀ ਦੇ ਗੁੰਡਿਆਂ ਵੱਲੋਂ ਸਿੰਘਣੀਆਂ ਨੂੰ ਬੜੀ ਜਿਹੜੀ ਮਾਰੀ ਭਾਸ਼ਾ ਜਿਹਦੀ ਭੱਦੀ ਜਿਹੜੀ ਭਾਸ਼ਾ ਆ ਉਹ ਬੋਲੀ ਗਈ ਸੋ ਹੁਣ ਕਿੰਨਾ ਲੰਬਾ ਸਮਾਂ ਬੀਤ ਚੁੱਕਾ ਆ ਪਰ ਸ਼ਰਮਣੀ ਕਮੇਟੀ ਇਨਸਾਫ ਦੇਣ ਨੂੰ ਤਿਆਰ ਨਹੀਂ ਆ ਨਾ ਤਾਂ ਕਾਂਗਰਸ ਸਰਕਾਰ ਅਤੇ ਨਾ ਹੀ ਕੇਂਦਰ ਸਰਕਾਰ ਨਾ ਹੀ ਭਾਜਪਾ ਸਰਕਾਰ ਨਾ ਹੀ ਝਾਰੂ ਪਾਰਟੀ ਵਾਲੇ ਅਤੇ ਨਾ ਹੀ ਕੋਈ ਹੂਲ ਸਰਕਾਰ ਸਿੱਖਾਂ ਨੂੰ ਇਨਸਾਫ ਦਿੰਦੀ ਏ ਅਤੇ ਨਾ ਹੀ ਇਹ ਬਾਦਲ ਸਰਕਾਰ ਜਾਂ ਇਹ ਕਹ ਲਈਏ ਸ਼ਰੋਮਣੀ ਕਮੇਟੀ ਇਹ ਵੀ ਸਿੱਖਾਂ ਨੂੰ ਇਨਸਾਫ ਨਹੀਂ ਦਿੰਦੀ ਹਰ ਕੋਈ ਸਿੱਖਾਂ ਨੂੰ ਕੁੱਟਣਾ ਚਾਹੁੰਦਾ ਆ ਸਿੱਖਾਂ ਨੂੰ ਜਲੀਲ ਕਰਨਾ ਚਾਹੁੰਦਾ ਆ ਸਿੱਖਾਂ ਨੂੰ ਪੀੜ ਦੇਣਾ ਚਾਹੁੰਦਾ ਆ ਸਿੱਖਾਂ ਨੂੰ ਸੰਤਾਪ ਜਿਹਦਾ ਆ ਦੇਣਾ ਚਾਹੁੰਦਾ ਆ ਕਾਂਗਰਸ ਤਾਂ ਹੈ ਹੀ ਸਿੱਖਾਂ ਦੀ ਕਾਤਲ ਜਮਾਤ ਜਿਨੇ ਸ੍ਰੀ ਦਰਬਾਰ ਸਾਹਿਬ ਉਤੇ ਹਮਲਾ ਕੀਤਾ ਸ੍ਰੀ ਅਕਾਲ ਤੱਕ ਸਹਿਟਾਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਭਾਵਨ ਸਰੂਪਾ ਨੂੰ ਜਿਹੜੀਆਂ ਗੋਦੀਆਂ ਆ ਉਹ ਮਾਰੀਆਂ ਸੋ ਇਸੇ ਤਰ੍ਹਾਂ ਹੀ ਜਿਹੜੀ ਆ ਉਹ ਭਾਜਪਾ ਆ ਜੋ ਸਿੱਖਾਂ ਦਾ ਹਿੰਦੂਕਰਨ ਕਰ ਰਹੀ ਏ ਤੇ ਸਿੱਖਾਂ ਨੂੰ ਦਬਾਉਂਦੀਆਂ ਡਰਾਉਂਦੀਆਂ ਜਿਹੜੀਆਂ ਕੋਸ਼ਿਸ਼ ਆ ਆ ਉਹ ਕਰੀਏ ਸਿੱਖਾਂ ਨੂੰ ਆਪਣੇ ਵਿੱਚ ਜज्ਬ ਕਰ ਲੈਣਾ ਚਾਹੁੰਦੀ ਏ ਤੇ ਉਹੀ ਹਾਲ ਬਾਦਲ ਕਾਂਡ ਆ ਸੋ ਬਾਦਲ ਕਾਂਡ ਵਿੱਚ ਬਰਗਾੜੀ ਕਾਂਡ ਕੋਟਕਪੂਰਾ ਕਾਂਡ ਦੋਰਾਇਆ ਇਹਨਾਂ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਹੋਈਆਂ ਪਰ ਇਹਨਾਂ ਦੇ ਕੰਨ ਦੇ ਉੱਤੇ ਜੂ ਨਾ ਸਰਕੀ ਤੇ ਉਦੋਂ ਇਹਨਾਂ ਨੇ ਇਨਸਾਫ ਮੰਗਦੇ ਗੁਰਸਿੱਖਾਂ ਦੇ ਉੱਤੇ ਗੋਲੀਆਂ ਮਾਰ ਕੇ ਤੇ ਦੋ ਗੁਰਸਿੱਖਾਂ ਨੂੰ ਸ਼ਹੀਦ ਤੇ ਕਈਆਂ ਨੂੰ ਜ਼ਖਮੀ ਕਰ ਦਿੱਤਾ ਤੇ ਜਦੋਂ ਲਾਪਤਾ 328 ਪਾਵਨ ਰੂਪਾਂ ਦਾ ਵੀ ਇਨਸਾਫ ਮੰਗਿਆ ਇਹੀ ਮਾਮਲਾ ਜੋ ਸ੍ਰੀ ਆਗਾਰਤਖ ਸਾਹਿਬ ਤੇ ਜਥੇਦਾਰ ਵੱਲੋਂ ਉਠਾਇਆ ਗਿਆ ਸੀ ਤੇ ਉਦੋਂ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੋਂਗੋਵਾਦ ਨੇ ਕਿਹਾ ਸੀ ਕਿ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਕਰਵਾਇਆ ਜਾਏਗਾ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਪਰ ਬਾਅਦ ਵਿੱਚ ਕੋਈ ਕਾਨੂੰਨੀ ਕਾਰਵਾਈ ਜਿਹੜੀ ਨਹੀਂ ਕੀਤੀ ਗਈ ਸਿੱਖ ਸੰਗਤਾਂ ਨੇ ਲੰਬੇ ਸਮੇਂ ਤੋਂ ਇਨਸਾਫ ਦੀ ਮੰਗ ਕਰ ਰਹੀਆਂ ਆ ਕਿ ਜਿਨ੍ਹਾਂ ਨੇ 328 ਪਾਵਨ ਸਰੂਪ ਲਾਪਤਾ ਕੀਤੇ ਆ ਸੋ ਉਹਨਾਂ ਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਕਰਵਾਈ ਜਾਵੇ ਤੇ ਇਹ ਦੱਸਿਆ ਜਾਵੇ ਕਿ ਉਹ ਪਾਵਨ ਸਰੂਪ ਕਿਹਨੂੰ ਦਿੱਤੇ ਆ ਕਿਹਦੇ ਕਹਿਨ ਦੇ ਉੱਤੇ ਦਿੱਤੇ ਆ ਕਿਸ ਨੂੰ ਦਿੱਤੇ ਆ ਤੇ ਉਹ ਪਾਵਨ ਸਰੂਪ ਇਸ ਸਮੇਂ ਕਿਹੜੇ ਹਾਲਾਤਾਂ ਦੇ ਵਿੱਚ ਆ ਪਾਵਨ ਸਰੂਪ ਕਿੱਥੇ ਆ ਤੁਸੀਂ ਕਿਸੇ ਡੇਰੇਦਾਰ ਨੂੰ ਦਿੱਤੇ ਆ ਜਾਂ ਕਿਸੇ ਸਿੱਖ ਵਿਰੋਧੀ ਵਿਅਕਤੀ ਨੂੰ ਜਿਹੜੇ ਆ ਉਹ ਦੇ ਦਿੱਤੇ ਉਹ ਪਾਵਨ ਸਰੂਪ ਹੈ ਕਿੱਥੇ ਆ ਕੋਈ ਉਹਦੇ ਬਾਰੇ ਕੋਈ ਖੋਜ ਪੜਤਾਲ ਦਿੱਤੀ ਜਾਵੇ ਪਰ ਸ਼ਰੋਮਣੀ ਕਮੇਟੀ ਦਾ ਜ਼ੋਰ ਲੱਗਾ ਹੋਇਆ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲਾਪਤਾ ਕਰਨ ਵਾਲੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਰੂਪ ਲਾਪਤਾ ਕੀਤੇ ਉਹਨਾਂ ਦੋਸ਼ੀਆਂ ਨੂੰ ਬਚਾਇਆ ਜਾਵੇ ਤੇ ਸ਼ਰੋਮਣੀ ਕਮੇਟੀ ਲਗਾਤਾਰ ਉਹਨਾਂ ਦੀ ਪੁਸ਼ਤਪਨਾਹੀ ਜਿਹੜੀ ਆ ਉਹ ਕਰ ਰਹੀ ਆ ਕਿਉਂਕਿ ਸ਼ਰੋਮਣੀ ਕਮੇਟੀ ਖੁਦ ਵੀ ਜਿਹੜੇ ਵੱਡੇ ਆਗੂ ਆ ਉਹ ਸਾਰੇ ਇਹਦੇ ਵਿੱਚ ਰਲੇ ਹੋਏ ਆ ਸੋ ਉਹਨਾਂ ਸਾਰਿਆਂ ਨੇ ਇਸ ਮਾਮਲੇ ਵਿੱਚ ਮਿਲੀਭੁਗਤਿਆ ਤੇ ਉਹਨਾਂ ਨੂੰ ਲੱਗਦਾ ਆ ਕਿ ਜੇਕਰ ਅਸੀਂ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਤੇ ਸਾਡੀਆਂ ਵੀ ਕਈ ਗੱਲਾਂ ਜਿਹੜੀਆਂ ਆ ਉਹ ਬਾਹਰ ਆ ਜਾਣੀਆਂ ਪਰ ਸਿੱਖ ਸੰਗਤ ਉਹਨਾਂ ਚਿਰ ਤੱਕ ਚੁੱਪ ਨਹੀਂ ਬੈਠੇਗੀ ਜਿੰਨਾ ਚਿਰ ਤੱਕ ਸਿੱਖ ਸੰਗਤਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ ਜਿਵੇਂ ਕਾਂਗਰਸ ਦੇ ਉੱਤੇ ਜੂਨ 1984 ਕੱਲੂ ਘਾੜਾ ਕਲੰਕਿਆ ਬਾਦਲ ਕਿਆਂ ਦੇ ਉੱਤੇ ਬਰਗਾੜੀ ਕੋਟਕਪੂਰਾ ਬਹਿਵਲ ਕਾਂਡ ਕਲੰਕਿਆ ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਵੀ 328 ਹੀ ਪਾਵਨ ਸਰੂਪਾਂ ਦਾ ਜਿਹੜਾ ਮਾਮਲਾ ਆਇਆ ਉਹ ਕਲੰਕਿਆ ਹੁਣ ਸ਼੍ਰੋਮਣੀ ਕਮੇਟੀ ਵੇਖੇ ਬਾਦਲ ਕੇ ਦੇਖਣ ਕਿ ਉਹਨਾਂ ਨੇ ਇਹ ਜਿਹੜਾ ਕਲੰਕਿਆ ਕਾਲਖਿਆ ਇਹ ਲਹੌਣੀ ਆ ਤੇ ਜਾਂ ਫਿਰ ਉਹਨਾਂ ਨੇ ਆਪਣੇ ਉੱਤੇ ਜਿਹੜਾ ਕਲੰਕ ਆ ਉਹ ਲੈ ਕੇ ਹੀ ਜਿਦਾ ਆ ਉਹ ਮਰਨਾ ਆ ਲੇਕਿਨ ਸਿੱਖ ਸੰਗਤਾਂ ਦੇ ਵੱਲੋਂ ਇਨਸਾਫ ਦੇ ਲਈ ਜਦੋ ਜਹਿਦ ਲੰਬੇ ਸਮੇਂ ਤੋਂ ਜਾਰੀ ਆ ਸਿੱਖ ਸੰਗਤਾਂ ਨੇ ਬੜੇ ਮਾਰਚ ਵੀ ਕੀਤੇ ਪ੍ਰਦਰਸ਼ਨ ਵੀ ਕੀਤੇ ਮੋਰਚੇ ਵੀ ਲਗਾਏ ਸਮੇਂ-ਸਮੇਂ 'ਤੇ ਬਿਆਨ ਵੀ ਆਏ ਭਾਈ ਬਰਦੀਲ ਸਿੰਘ ਵਡਾਲਾ ਨੇ ਤਾਂ ਬੜੀ ਜਿਹੜੀ ਗੱਲ ਨਾ ਆ ਉਹ ਕੀਤੀ ਸੋ ਉਹਨਾਂ ਦੀ ਜਥੇਬੰਦੀ ਉਹਨਾਂ ਦਾ ਪਰਿਵਾਰ ਉਹਨਾਂ ਦੇ ਆਲੇ-ਦੁਆਲੇ ਵਾਲੇ ਹੋਰ ਜਿਹੜੇ ਗੁਰਸਿੱਖ ਆ ਲਗਾਤਾਰ ਸ੍ਰੀ ਦਰਬਾਰ ਸਾਹਿਬ ਦੇ ਨੇੜੇ ਮਹਾਰਾਜਾ ਰਣਜੀਤ ਸਿੰਘ ਦੇ ਬੋਤ ਨੇੜੇ ਮੋਰਚਾ ਲਗਾ ਕੇ ਪਿਛਲੇ 5 ਸਾਲਾਂ ਤੋਂ ਗਰਮੀਆਂ ਦੇ ਵਿੱਚ ਸਰਦੀਆਂ ਦੇ ਵਿੱਚ ਜਿਹੜੇ ਲਗਾਤਾਰ ਬੈਠੇ ਹੋਏ ਆ ਸੋ ਇਹ ਬੜੀ ਵੱਡੀ ਜਿਹੜੀ ਗੱਲਨਾ ਹੁੰਦੀ ਹੈ ਮੈਂ ਪ੍ਰਣਾਮ ਕਰਦਾ ਆ